ਪਹਿਲਾਂ ਵੀ 2022 ਚ ਵੀ harmeet singh sandhu ਸੀ, ਜਦੋਂ ਉਹਨਾਂ ਨੇ ਉਸ ਟਾਈਮ ਹੀ ਕਾਫੀ ਸਾਡੇ ਹਲਕੇ ਦੇ ਕੰਮ ਜੋ ਸੀ ਕੀਤੇ ਸੀਗੇ ਤੇ ਉਸ ਤੋਂ ਬਾਅਦ ਉਹੀ ਕੰਮ ਕਰਦੇ ਆਏ ਨੇ।
ਵੇਖੋ, ਬਹੁਤ ਵਧੀਆ ਉਮੀਦਵਾਰ ਜਿਹੜਾ ਵਾ ਆਮ ਆਦਮੀ ਪਾਰਟੀ ਸਰਕਾਰ ਨੇ ਚੁਣਿਆ।
ਕਿਉਂ ਵੋਟਾਂ ਪਾਵਾਂਗੇ ਆਮ ਆਦਮੀ ਪਾਰਟੀ ਨੂੰ? ਪਾਵਾਂਗੇ ਆਮ ਆਦਮੀ ਪਾਰਟੀ ਤੋਂ ਵੋਟਾਂ ਪਾਵਾਂਗੇ, ਪਰ ਆਮ ਆਦਮੀ ਪਾਰਟੀ ਹੀ ਕਿਉਂ?
ਇਹ ਲੋਕਾਂ ਦੇ ਚਹੇਤੇ ਐਮਐਲਏ ਸਾਡੇ ਸਾਰਿਆਂ ਦੇ, ਤੇ ਤਾਂ ਕਰਕੇ ਲੋਕ ਦਿਲ ਖੁਸ਼ ਹੋ ਕੇ ਪਾਉਣ ਡੇ ਵੋਟਾਂ।
ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਕਿੱਦਾਂ ਦੀ ਕਾਰਗੁਜ਼ਾਰੀ ਰਹੀ ਹੈ ਹੁਣ ਤੱਕ?
ਮਾਨ ਇੱਕ ਇਹੋ ਜਿਹੇ ਸੀਐਮ ਨੇ ਜਿਹੜੇ ਲੋਕਾਂ ਦੇ ਵਿੱਚ ਆਮ ਤੁਰੇ ਫਿਰਦੇ ਆ। ਪਹਿਲੇ ਸੀਐਮ ਤਾਂ ਮੰਤਰੀਆਂ ਆਪਦਿਆਂ ਨੂੰ ਨਹੀਂ ਸੀ ਮਿਲਦੇ ਜੀ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨਾਲ ਜੁੜ ਕੇ ਜਿਹੜੇ ਤੁਸੀਂ ਕੰਮਾਂ ਦੀ ਗੱਲ ਕਰ ਰਹੇ ਹੋ ਉਹ ਕੰਮ ਪੂਰੇ ਹੋ ਜਾਣਗੇ?
ਤਿੰਨ ਵਾਰੀ ਹਲਕੇ ਚੋਂ ਜਿੱਤਿਆ ਵਾ, ਅਸੀਂ ਉਹਦੇ ਚਿਹਰੇ ਨੂੰ ਵੋਟ ਪਾ ਰਹੇ ਹਾਂ ਜੀ। ਉਹਨੇ ਬਹੁਤ ਕੰਮ ਕੀਤੇ ਆ।
ਐਮਐਲਏ ਸਾਹਿਬ harmeet singh sandhu ਮਿਲੇ ਔਰ ਫੌਰਨ ਉਸੇ ਟਾਈਮ ਤੇ ਉਹਨਾਂ ਨੇ ਤਰਨਤਾਰਨ ਸ਼ਹਿਰ ਨੂੰ ਕਿੰਨੇ ਕਰੋੜ ਰੁਪਈਆ ਤੇ ਦੇ ਦਿੱਤਾ ਔਰ ਸਰਪੰਚਾਂ ਨੂੰ ਇੰਨੇ ਹਰ ਪੰਚਾਇਤ ਨੂੰ ਚੈੱਕ ਮਿਲੇ ਨੇ ਪਿੰਡਾਂ ਦੇ ਵਿਕਾਸ ਵਾਸਤੇ।
ਫਿਲਹਾਲ ਦੇਖੋ, ਹੁਣ ਜੇ ਪਿਛਲੇ ਆਪਾਂ ਗੱਲਾਂ ਕਰੀਏ ਕੋਈ ਬਿਜਲੀ ਦੀਆਂ ਜਾਂ ਹੋਰ ਮੁੱਦਿਆਂ ਦੀਆਂ, ਉਹ ਤੇ ਉਹਨਾਂ ਨੇ ਸਾਰੇ ਵਾਅਦੇ ਪੂਰੇ ਕੀਤੇ ਨੇ।
ਆਮ ਆਦਮੀ ਪਾਰਟੀ ਨਾਲ ਜੁੜਿਆ harmeet singh sandhu ਔਰ ਜਿਹੜੇ ਕੰਮ ਲੋਕਾਂ ਦੇ ਰਹਿੰਦੇ ਆ ਹੁਣ ਤੱਕ, ਵਿਸ਼ਵਾਸ ਹੈ ਕਿ ਉਹ ਕੰਮ ਹੁਣ ਵੀ ਪੂਰੇ ਹੋ ਜਾਣਗੇ?
ਅਸੀਂ ਮਾਨ ਸਾਹਿਬ ਦੀ ਸ਼ਲਾਘਾ ਕਰਦੇ ਹਾਂ ਕਿ ਜੇ ਕੋਈ ਪਾਣੀਆਂ ਦਾ ਸਟੈਂਡ ਲਿਆ ਉਹਨਾਂ ਨੇ ਲਿਆ।
ਜੀ
ਵੇਖੋ, ਭਾਖੜਾ ਡੈਮ ਤੇ ਜਾ ਕੇ ਬਹਿ ਗਏ, ਕੋਈ ਮੁੱਖ ਮੰਤਰੀ ਭਾਖੜਾ ਡੈਮ ਤੇ ਜਾਂਦਾ?
ਮੈਂ ਇੱਕ ਠੇਕੇਦਾਰ ਵੀ ਆ, ਮੈਂ ਬਾਜ਼ਾਰਾਂ ਦੇ ਵਿੱਚ ਕੰਮ ਕਰਦਾ ਵਾਂ ਵੀ ਡਏ ਆ, ਬਹੁਤ ਕੰਮ ਚੱਲਣ ਡਏ ਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਭੋਜੀਆਂ ਪਿੰਡ ਦੇ ਵਿੱਚ। ਜਿਮਨੀ ਚੋਣ ਦਾ ਜ਼ੋਰ ਆ ਜਿਹੜਾ ਸਾਰੀਆਂ ਪਾਰਟੀਆਂ ਦਾ ਲੱਗਿਆ ਹੋਇਆ, ਚਾਹੇ ਬੀਜੇਪੀ ਦੀ ਗੱਲ ਹੋਵੇ, ਸ਼੍ਰੋਮਣੀ akali dal ਦੀ ਗੱਲ ਹੋਵੇ, congress ਪਾਰਟੀ ਦੀ ਗੱਲ ਹੋਵੇ, ਸਾਰੀਆਂ ਪੰਜੇ ਤਰ੍ਹਾਂ ਦਾ ਜ਼ੋਰ ਆ ਜਿਹੜਾ ਉਹ ਤਰਨਤਾਰਨ ਨੂੰ ਲੈ ਕੇ ਲੱਗਿਆ ਹੋਇਆ। ਔਰ ਜਦੋਂ ਜਦੋਂ ਵੀ election punjab ਦੇ ਵਿੱਚ ਹੁੰਦੇ ਆ ਤਾਂ punjab ਦੀ ਅੱਖ ਅੱਖ ਆ ਜਿਹੜੀ ਪੰਥਕ ਹਲਕੇ ਤਰਨਤਾਰਨ ਤੇ ਜ਼ਰੂਰ ਰਹਿੰਦੀ ਆ। ਗਰਾਊਂਡ ਜ਼ੀਰੋ ਤੋਂ ਜਾਣਦੇ ਆ, ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਵਾਰ ਤਰਨਤਾਰਨ ਦੇ ਲੋਕ ਆ ਜਿਹੜੇ ਕਿਹੜੀ ਪਾਰਟੀ ਨੂੰ ਫਤਵਾ ਦੇਣਗੇ, ਤਰਨਤਾਰਨ ਦੇ ਲੋਕਾਂ ਦਾ ਪਹਿਲ ਦੇ ਆਧਾਰ ਤੇ ਕਿਹੜਾ ਪਸੰਦੀਦਾ ਉਮੀਦਵਾਰ ਆ। ਸਭ ਤੋਂ ਪਹਿਲਾਂ ਬਾਈ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਸਾਡੇ ਪਿੰਡ ਪਹੁੰਚਣ ਤੇ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਸਰੋਤੇ ਵੇਖ ਰਹੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਇਸ ਵਾਰ ਤਰਨ ਤਾਰਨ ਦੇ ਲੋਕਾਂ ਦੀ ਪਹਿਲੀ ਪਸੰਦ ਕਿਹੜਾ ਉਮੀਦਵਾਰ ਹੈ, ਕਿਹੜੀ ਪਾਰਟੀ ਹੈ?
ਦੇਖੋ ਜੀ, ਪਹਿਲਾਂ ਵੀ 2022 ਚ ਵੀ harmeet singh sandhu ਸੀ, ਜਦੋਂ ਉਹਨਾਂ ਨੇ ਉਸ ਟਾਈਮ ਹੀ ਕਾਫੀ ਸਾਡੇ ਹਲਕੇ ਦੇ ਕੰਮ ਜੋ ਸੀ ਕੀਤੇ ਸੀਗੇ, ਤੇ ਉਸ ਤੋਂ ਬਾਅਦ ਉਹੀ ਕੰਮ ਕਰਦੇ ਆਏ ਨੇ। ਉਸ ਤੋਂ ਬਾਅਦ ਸਾਡਾ ਜਿਹੜੇ ਕਈ ਕੰਮ ਜਿਹੜੇ ਰੁਕ ਗਏ ਸੀਗੇ, ਹੋਰ ਪਾਰਟੀ ਦੇ ਆਉਣ ਨਾਲ ਕਾਫੀ ਕੰਮ ਰੁਕ ਗਏ ਸੀਗੇ। ਹੁਣ ਜਦੋਂ ਦੇ harmeet singh ਜੀ ਨੇ ਪਾਰਟੀ ਜੁਆਇਨ ਕੀਤੀ ਆ, ਉਸ ਤੋਂ ਬਾਅਦ ਸਾਡੇ ਕਾਫੀ ਜਿਹੜੇ ਹਲਕੇ ਦੇ ਕੰਮ ਆ ਚਾਲੂ ਹੋ ਗਏ ਨੇ। ਤਕਰੀਬਨ 100 ਚੋਂ ਜਾਂ ਕਹੀਏ 70 80% ਕੰਮ ਸਾਡੇ ਚਾਲੂ ਹੋ ਚੁੱਕੇ ਨੇ। ਜਿਹੜੇ 10-20% ਨੇ, ਉਹ ਵੀ ਜਿਹੜੇ ਆ ਅੱਜ ਭਲਕ ਤੱਕ ਚਾਲੂ ਹੋ ਜਾਣਗੇ। ਬਾਕੀ ਉਹਨਾਂ ਨੂੰ ਭਰਵਾਂ ਸਵਾਗਤ ਮਿਲ ਰਿਹਾ ਸਾਰੇ ਪਿੰਡਾਂ ਚੋਂ। ਤੇ ਬਾਕੀ ਤੁਸੀਂ
ਆਮ ਆਦਮੀ ਪਾਰਟੀ ਨਾਲ ਜੁੜੇ ਆ ਉਹ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨਾਲ ਜੁੜ ਕੇ ਜਿਹੜੇ ਤੁਸੀਂ ਕੰਮਾਂ ਦੀ ਗੱਲ ਕਰ ਰਹੇ ਹੋ, ਉਹ ਕੰਮ ਪੂਰੇ ਹੋ ਜਾਣਗੇ?
ਦੇਖੋ ਜੀ, ਜੋ ਤੇ ਵਾਅਦੇ ਸਰਕਾਰ ਕਰ ਰਹੀ ਆ ਫਿਲਹਾਲ, ਦੇਖੋ ਹੁਣ ਜੇ ਪਿਛਲੇ ਆਪਾਂ ਗੱਲਾਂ ਕਰੀਏ ਕੋਈ ਬਿਜਲੀ ਦੀਆਂ ਜਾਂ ਹੋਰ ਮੁੱਦਿਆਂ ਦੀਆਂ, ਉਹ ਤੇ ਉਹਨਾਂ ਨੇ ਸਾਰੇ ਵਾਅਦੇ ਪੂਰੇ ਕੀਤੇ ਨੇ। ਠੀਕ ਹੈ ਜੀ, ਅੱਜ ਤੱਕ ਤੇ ਸਾਰੇ ਵਾਅਦੇ ਪੂਰੇ ਕੀਤੇ ਨੇ।
ਨਹੀਂ, ਹੁਣ ਤੱਕ 3.5 ਸਾਲ ਦੀ ਕਾਰਗੁਜ਼ਾਰੀ punjab ਸਰਕਾਰ ਦੀ ਗੱਲ ਕਰ ਲਈਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਕਿੱਦਾਂ ਦੀ ਕਾਰਗੁਜ਼ਾਰੀ ਰਹੀ ਹੈ ਹੁਣ ਤੱਕ?
ਦੇਖੋ ਜੀ, ਕਾਰਜਕਾਰੀ ਬਹੁਤ ਵਧੀਆ ਰਹੀ ਆ, ਇਸ ਗੱਲ ਨੂੰ ਅਸੀਂ ਕਿਸੇ ਗੱਲੋਂ ਨਹੀਂ ਆ। ਹੁਣ ਜੇ ਕਈ ਕਹਿਣਗੇ ਇਹਦੇ ਵਿੱਚ ਕਿ ਉਹਨਾਂ ਨੇ ਗਰੰਟੀ ਦਿੱਤੀ ਸੀ ਕਿ 1000 ਰੁਪਏ ਬੀਬੀਆਂ ਵਾਸਤੇ, ਹੁਣ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਦੇ ਦਿੰਦਾ। ਦੇਖੋ ਜੀ, 600 ਯੂਨਿਟ ਮਾਫ ਕੀਤੀ ਹੋਈ ਆ ਬੱਤੀ। ਜੇ ਉਹ ਚਾਹੁੰਦੇ ਤਾਂ ਬੱਤੀ ਉਹ ਇੱਦਾਂ ਰਹਿਣ ਦਿੰਦੇ ਤੇ ਪੈਸੇ ਦੇਈ ਜਾਂਦੇ 1000 ਰੁਪਈਆ। ਹੁਣ ਜੇ ਮੈਂ ਹੀ ਲੈ ਕੇ ਚੱਲਾਂ, ਮੈਨੂੰ 3 ਜਾਂ 4000 ਰੁਪਈਆ ਬਿੱਲ ਆਉਂਦਾ ਸੀਗਾ। ਹੁਣ ਜੇ ਮੇਰੇ ਘਰੇ ਇੱਕ ਮਾਤਾ ਜੀ ਆ ਮੰਨ ਲਓ, ਉਹਨੂੰ 1000 ਰੁਪਈਆ ਆ ਵੀ ਜਾਂਦਾ ਤੇ ਮੈਨੂੰ ਤੇ ਬਿਜਲੀ ਘਰ 4000 ਰੁਪਈਆ ਤਾਰਨਾ ਪੈਣਾ ਸੀ ਨਾ। ਸੋ ਜੇ ਮੈਂ ਇਸ ਵਿਚਾਰ ਨਾਲ ਸੋਚਾਂ ਤਾਂ ਮੇਰਾ 3 ਤੋਂ 4000 ਰੁਪਈਆ ਉਹ ਬਚ ਰਿਹਾ, ਤੇ ਉਹੀ ਗੱਲ ਇੱਧਰ ਆ ਗਈ ਨਾ। ਸੋ ਉਹਨਾਂ ਨੇ ਜੋ ਵੀ ਕਾਰਜਕਾਰ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਬਾਕੀ ਮੇਰੇ ਨਾਲ ਮੇਰੇ ਵੱਡੇ ਆਪਣੇ ਭਰਾ ਨੇ।
ਬਾਈ ਜੀ, ਇਸ ਵਾਰ ਕਿਹੜਾ ਪਸੰਦੀਦਾ ਉਮੀਦਵਾਰ ਆ ਤਰਨ ਤਾਰਨ ਦੇ ਲੋਕਾਂ ਦਾ?
ਵੇਖੋ ਜੀ ਸਿਮਰਜੀਤ, ਧੰਨਵਾਦ ਜੀ ਤੁਹਾਡਾ, ਜੀ ਆਇਆਂ ਪਿੰਡ ਭੋਜੀਆਂ ਪਹੁੰਚਣ ਤੇ।
ਜੀ।
ਵੇਖੋ, ਬਹੁਤ ਵਧੀਆ ਉਮੀਦਵਾਰ ਜਿਹੜਾ ਵਾ ਆਮ ਆਦਮੀ ਪਾਰਟੀ ਸਰਕਾਰ ਨੇ ਚੁਣਿਆ, ਉਹਦੇ ਵਿੱਚ ਕੁਝ ਚੀਜ਼ਾਂ ਵੇਖ ਕੇ ਚੁਣਿਆ। ਲਗਾਤਾਰ ਉਹ 3 ਵਾਰ ਐਮਐਲਏ ਰਹਿ ਚੁੱਕੇ ਨੇ ਇਸ ਹਲਕੇ ਤੋਂ ਜੀ। ਵੇਖੋ, ਨਗਰ ਨਿਵਾਸੀ ਤੁਹਾਡੇ ਨਾਲ ਖੜੇ ਆ। ਅਸੀਂ ਮਾਨ ਸਾਹਿਬ ਦੀ ਸ਼ਲਾਘਾ ਕਰਦੇ ਆ ਕਿ ਜੇ ਕੋਈ ਪਾਣੀਆਂ ਦਾ ਸਟੈਂਡ ਲਿਆ ਉਹਨਾਂ ਨੇ ਲਿਆ।
ਜੀ,
ਵੇਖੋ, ਭਾਖੜਾ ਡੈਮ ਤੇ ਜਾ ਕੇ ਬਹਿ ਗਏ, ਕੋਈ ਮੁੱਖ ਮੰਤਰੀ ਭਾਖੜਾ ਡੈਮ ਤੇ ਜਾਂਦਾ? ਅੱਜ ਬਿਜਲੀ ਸਾਨੂੰ ਪੂਰੀ ਮਿਲ ਰਹੀ ਹੈ ਜੀ। ਬਿਜਲੀ 1 ਮਿੰਟ ਚ ਮੱਕਾ ਨਹੀਂ ਮਾਰਦੀ। ਖੇਤਾਂ ਦੇ ਵਿੱਚ ਅਸੀਂ ਦਿਨ ਦਿਨੇ ਮੋਟਰਾਂ ਚਲਾਉਣੇ ਆ ਔਰ ਸਾਨੂੰ ਇੰਨੀਆਂ ਸਹੂਲਤਾਂ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਮਾਨ ਸਰਕਾਰ ਨੇ ਦਿੱਤੀਆਂ। ਮਾਨ ਇੱਕ ਇਹੋ ਜਿਹੇ ਸੀਐਮ ਨੇ ਜਿਹੜੇ ਲੋਕਾਂ ਦੇ ਵਿੱਚ ਆਮ ਤੁਰੇ ਫਿਰਦੇ ਆ। ਪਹਿਲੇ ਸੀਐਮ ਤਾਂ ਮੰਤਰੀਆਂ ਆਪਦਿਆਂ ਨੂੰ ਨਹੀਂ ਸੀ ਮਿਲਦੇ ਜੀ। ਸੋ ਇਸ ਕਰਕੇ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਆ ਕੇ ਮਿਲਦੇ ਆ ਇੱਥੇ ਮਾਨ ਸਾਹਿਬ ਜਦੋਂ ਵੀ ਕਦੇ ਆਏ ਆ, ਤੁਹਾਨੂੰ ਮਿਲੇ ਆ?
ਤੁਸੀਂ ਤਰਨ ਤਾਰਨ ਵੇਖੋ, ਮਾਨ ਸਾਹਿਬ ਤਰਨ ਤਾਰਨ ਸਾਹਿਬ ਜਿਸ ਦਿਨ ਆਏ, ਉਹਨਾਂ ਨੂੰ ਐਮਐਲਏ ਸਾਹਿਬ harmeet singh sandhu ਮਿਲੇ ਔਰ ਫੌਰਨ ਉਸੇ ਟਾਈਮ ਤੇ ਉਹਨਾਂ ਨੇ ਤਰਨ ਤਾਰਨ ਸ਼ਹਿਰ ਨੂੰ ਕਿੰਨੇ ਕਰੋੜ ਰੁਪਈਆ ਤੇ ਦੇ ਦਿੱਤਾ ਔਰ ਸਰਪੰਚਾਂ ਨੂੰ ਇੰਨੇ ਹਰ ਪੰਚਾਇਤ ਨੂੰ ਚੈੱਕ ਮਿਲੇ ਨੇ ਪਿੰਡਾਂ ਦੇ ਵਿਕਾਸ ਵਾਸਤੇ। ਪਿੰਡਾਂ ਦੇ ਵਿੱਚ ਵੇਖੋ, ਸੜਕਾਂ ਬਿਲਕੁਲ ਵਿਕਾਸ ਵੱਲ ਚੱਲ ਰਹੀਆਂ ਜੀ। ਹਰ ਪਿੰਡ ਦੇ ਵਿੱਚ ਸੜਕਾਂ ਬਣ ਰਹੀਆਂ ਜਿਹੜੀਆਂ ਅਜੇ ਤੱਕ 47 ਤੱਕ ਪਹਿਲਾਂ ਨਹੀਂ ਬਣੀਆਂ ਸਨ।
ਤੁਹਾਡੇ ਸੜਕਾਂ, ਤੁਸੀਂ ਸੜਕਾਂ ਦੀ ਗੱਲ ਕਰ ਰਹੇ ਹੋ, ਤੁਹਾਡੇ ਬਣ ਰਹੀਆਂ ਨੇ ਇੱਧਰ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸੜਕਾਂ ਬਣ ਰਹੀਆਂ ਜੀ। ਸੂਇਆਂ ਦੇ ਵਿੱਚ ਪਾਣੀ ਮਾਨ ਸਾਹਿਬ ਨੇ ਐਤਕੀ ਛੱਡਿਆ, ਕਿਸਾਨ ਬਹੁਤ ਖੁਸ਼ ਨੇ, ਕਿਸਾਨਾਂ ਦੀ ਬਾਂਹ ਫੜ ਰਹੇ ਨੇ। ਤੋਂ ਸੰਧੂ ਸਾਹਿਬ, ਇਹ ਮੇਰੇ ਹਰਦੇਵ ਸਿੰਘ ਪ੍ਰਧਾਨ ਜੀ ਬਘਿਆੜੀ ਤੋਂ, ਬਘਿਆੜੀ ਪਿੰਡ ਸਾਰਾ ਇੱਕ ਤਰਫਾ ਹੋ ਗਿਆ ਜੀ। ਇਹਨਾਂ ਨੇ ਇੰਨੇ ਸਰਪੰਚ ਨੇ ਇਸ ਹਲਕੇ ਦੇ, ਜਿਹੜੇ ਸਾਰੇ ਸਰਪੰਚ ਕਹਿੰਦੇ ਵੀ ਅਸੀਂ harmeet singh sandhu ਨੂੰ ਵੋਟ ਪੈਣੀ ਆ। ਲੋਕ ਬਹੁਤ ਸਿਆਣੇ ਹੋ ਗਏ ਆ, ਅੱਗੇ ਅੱਗੇ ਵਾਲੀ ਗੱਲ ਨਹੀਂ ਰਹਿ ਗਈ ਕਿ ਅਸੀਂ ਪੁਰਾਣੇ ਕੱਟੜ ਹਾਂ ਤੇ ਅਸੀਂ ਉਹਨਾਂ ਨੂੰ ਵੋਟ ਪਾਉਣੀ। ਨਹੀਂ ਜੀ, ਲੋਕ ਕੰਮ ਦੇਖਦੇ ਆ, ਕੰਮਾਂ ਨੂੰ ਵੋਟ ਪੈਣੀ ਹੈ।
ਕੰਮ ਹੋਏ ਐਤਕੀ ਲੋਕਾਂ ਦੇ?
ਬਿਲਕੁਲ ਜੀ, ਤਰਨ ਤਾਰਨ ਦੇ ਲੋਕਾਂ ਦੀ ਗੱਲ ਕਰ ਲਈਏ, ਕੰਮ ਬਿਲਕੁਲ ਸਟਾਰਟ ਹੋ ਚੁੱਕੇ ਆ, ਹੋਏ ਆ ਕੰਮ, ਕਿਉਂਕਿ ਪਹਿਲੇ ਉਮੀਦਵਾਰ ਜਿਹੜੇ ਸੀਗੇ ਕਸ਼ਮੀਰ ਸਿੰਘ ਸੋਹਲ ਸਾਹਿਬ, ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ, ਉਹ ਬਿਮਾਰ ਰਹੇ, ਉਦੋਂ ਕੁਝ ਘੱਟ ਕੰਮ ਹੋਏ ਕਿਉਂਕਿ ਉਹਨਾਂ ਨੂੰ ਕੈਂਸਰ ਹੋ ਗਈ ਸੀ।
ਤਰਨਤਾਰਨ ਦੇ ਲੋਕਾਂ ਦੀ ਗੱਲ ਕਰ ਲਈਏ ਤਾਂ ਜੀ
ਪਰ ਹੁਣ ਕੰਮ ਜਿਹੜੇ ਜੰਗੀ ਪੱਧਰ ਤੇ ਜਾਰੀ ਹੈ ਜੀ, ਤੇ ਇਸ ਸਾਲ ਦੇ ਵਿੱਚ ਤਰਨ ਤਾਰਨ ਹਲਕੇ ਦੇ ਕੋਈ ਵੀ ਕੰਮ ਜਿਹੜੇ ਨਹੀਂ ਰਹਿਣ ਦਿੱਤੇ ਜਾਣਗੇ, ਜੰਗੀ ਪੱਧਰ ਤੇ ਜਾਰੀ ਹੈ, ਤੁਸੀਂ ਆਪ ਦੇਖ ਲਓ ਜੀ।
ਜੀ ਜੀ। ਬਾਈ ਜੀ, ਕਿਉਂ ਵੋਟਾਂ ਪਾਵਾਂਗੇ ਆਮ ਆਦਮੀ ਪਾਰਟੀ ਨੂੰ?
ਹਾਂਜੀ,
ਪਾਵਾਂਗੇ ਆਮ ਆਦਮੀ ਪਾਰਟੀ ਤੋਂ ਵੋਟਾਂ ਪਾਵਾਂਗੇ, ਪਰ ਆਮ ਆਦਮੀ ਪਾਰਟੀ ਹੀ ਕਿਉਂ?
ਆਮ ਪਾਰਟੀ ਇਸ ਕਰਕੇ ਵੀ ਬੱਤੀ ਸਾਨੂੰ ਫ੍ਰੀ ਦਿੱਤੀ ਉਹਨਾਂ ਤੇ 600 ਯੂਨਿਟ ਮਾਫ ਕੀਤਾ। ਬਾਕੀ ਜਿਹੜਾ harmeet singh sandhu ਆ, ਉਹ ਸਾਡਾ ਬਹੁਤ ਪੁਰਾਣਾ ਵਾ, ਤਿੰਨ ਵਾਰੀ ਹਲਕੇ ਚੋਂ ਜਿੱਤਿਆ ਵਾ। ਅਸੀਂ ਉਹਦੇ ਚਿਹਰੇ ਨੂੰ ਵੋਟ ਪਾ ਰਹੇ ਹਾਂ ਜੀ। ਉਹਨੇ ਬਹੁਤ ਕੰਮ ਕੀਤੇ ਆ। ਫਿਰ ਥਾਣਿਆਂ ਪਠਾਣਿਆਂ ਦੇ ਵਿੱਚ ਉਹਨੇ ਆਖਿਆ ਵੀ ਨਹੀਂ ਤਾਂ ਰਾਜੀਨਾਮਾ ਪਿੰਡਾਂ 'ਚ ਹੋਊਗਾ, ਉਹਨਾਂ ਕਦੀ ਥਾਣੇ ਨਹੀਂ ਜਾਣ ਦਿੱਤਾ ਜੀ। ਇੱਥੇ ਰਾਜੀਨਾਮਾ ਸਰਪੰਚਾਂ ਨੂੰ ਕਹਿ ਦਿੰਦੇ, ਮੈਂਬਰਾਂ ਨੂੰ ਵੀ ਰਾਜੀਨਾਮਾ ਇੱਥੇ ਕਰੋ। ਮੈਂ ਇੱਕ ਠੇਕੇਦਾਰ ਵੀ ਆ, ਮੈਂ ਬਾਜ਼ਾਰਾਂ ਦੇ ਵਿੱਚ ਕੰਮ ਕਰਦਾ ਵਾਂ, ਵੀ ਡਏ ਆ, ਬਹੁਤ ਕੰਮ ਚੱਲਣ ਡਏ ਆ। ਚਿਹਰੇ ਨੂੰ ਵੋਟ ਪਾਉਣੇ ਆ। ਹਾਂਜੀ।
ਬਾਈ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਵਾਅਦਾ ਕੀਤਾ ਸੀਗਾ ਕਿ ਆਮ ਲੋਕਾਂ ਦੀ ਪੁੱਛ ਪੜਤਾਲ ਹੋਊਗੀ, ਬਿਨਾਂ ਰਿਸ਼ਵਤ ਤੋਂ ਕੰਮ ਹੋਣਗੇ, ਉਹ ਸਾਰੇ ਕੰਮ ਹੁੰਦੇ ਆ?
ਦੇਖੋ ਜੀ, ਜਿੱਥੋਂ ਤੱਕ ਮੇਰੀ ਨੌਲੇਜ, ਮੈਂ ਇੱਕ ਆਪਣਾ ਯੂਨੀਅਨ ਬਲਾਕ ਪ੍ਰਧਾਨ ਹੈ ਤਰਨਤਾਰਨ ਤੋਂ, ਤੇ ਮੈਂ ਜਿੰਨੇ ਵੀ ਦਫ਼ਤਰਾਂ ਵਿੱਚ ਅੱਜ ਤੱਕ ਦੇਖਿਆ ਆ, ਕੰਮ ਹੋ ਰਹੇ ਨੇ, ਕਾਫੀ ਹੱਦ ਤੋਂ ਵੱਧ ਕੰਮ ਹੋ ਰਹੇ ਨੇ। ਇਹੋ ਜਿਹੀ ਕੋਈ ਗੱਲ ਨਹੀਂ। ਪਹਿਲਾਂ ਨਾਲੋਂ ਜਿੱਦਾਂ ਅਸੀਂ ਕੋਈ ਥਾਣੇ ਵਿੱਚ ਜਾਈਦਾ ਸੀ, ਛੇਤੀ ਕਿਤੇ ਮੁੰਸ਼ੀ ਨਾ ਮੰਨਿਆ ਜਾਂ ASI ਨੇ ਕਹਿਣਾ ਗੱਡੀ ਤੇਲ ਪਾਉਣ ਲਈ ਖਰਚਾ ਦਿਓ ਜਾਂ ਕੁਛ ਨਾ ਕੁਛ ਕਹੋ, ਐਰਕੀ ਉਹ ਸਿਸਟਮ ਨਹੀਂ ਹੋ ਰਿਹਾ। ਐਰਕੀ ਜਦੋਂ ਵੀ ਮੰਨ ਲਓ ਆਪਾਂ ਕਾਲ ਕਰਦੇ ਹਾਂ, ਬਾਕੀ ਜੇ ਹੁਣ ਰਾਤ ਵਾਲੀ ਆਪਾਂ ਐਕਸੀਡੈਂਟ ਹੁੰਦੇ ਸੀ ਸੜਕਾਂ ਦੇ ਕਿੰਨੇ, ਉਹਨਾਂ ਨੇ ਇੱਕ ਉਹ ਹੈਲਪਲਾਈਨ ਜਿਹੜੀ ਚਲਾਈ ਹੋਈ ਆ, ਉਹਦੇ ਨਾਲ ਕਿੰਨਾ ਸੜਕ ਹਾਦਸਿਆਂ ਦੇ ਵਿੱਚ ਜਿਹੜਾ ਫਰਕ।
ਉਸ ਹੈਲਪਲਾਈਨ ਦੇ ਨਾਲ ਲੋਕਾਂ ਨੂੰ ਫਾਇਦਾ ਹੋਇਆ?
ਬਿਲਕੁਲ ਫਾਇਦਾ ਹੋਇਆ ਸਰ, ਬਿਲਕੁਲ ਫਾਇਦਾ ਹੋਇਆ।
ਬਿਲਕੁਲ ਜੀ।
ਤਕਰੀਬਨ ਜਿੱਥੇ ਆਪਣਾ ਕੋਈ 100 ਦੇ ਵਿੱਚੋਂ 40% ਸੀ, ਆਪਣਾ 70% ਸੀ, ਉੱਥੇ 40% ਜਿਹੜਾ ਵਾ ਕੰਮ ਜਿਹੜਾ ਘਟ ਗਿਆ, ਕਾਫੀ ਘਟ ਗਿਆ।
ਹੁਣ ਤੁਸੀਂ ਸਰ ਸਿਹਤ ਸਹੂਲਤ ਲੈ ਲਓ, ਬੀਮਾ ਜਿਹੜਾ 10 ਲੱਖ ਦਾ ਮਾਨ ਸਾਹਿਬ ਨੇ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਤਰਨਤਾਰਨ ਹਲਕੇ ਦੇ ਵਿੱਚ ਰਜਿਸਟ੍ਰੇਸ਼ਨਾਂ ਹੋਈਆਂ। ਜੇ ਉਹ ਸਾਨੂੰ ਪੂਰਨ ਤੌਰ ਤੇ ਮਿਲਦਾ ਵਾ ਤਾਂ ਕਿੰਨੀ ਵੱਡੀ ਸਿਹਤ ਸਹੂਲਤ ਹੈ ਜਿਹੜੀ ਆਮ ਗਰੀਬ ਬੰਦਾ ਵੀ ਜਿਹੜੇ ਮਰਜ਼ੀ ਹਸਪਤਾਲ ਦੇ ਵਿੱਚ ਇਲਾਜ ਕਰਾ ਸਕਦਾ, ਜਿਹੜਾ ਕਿ ਅਫੋਰਡ ਨਹੀਂ ਕਰ ਸਕਦਾ।
ਜੀ ਜੀ।
ਹਾਂਜੀ।
ਦੇਖੋ, ਇੱਕ ਉਹਨਾਂ ਨੇ ਹੋਰ ਜਿਹੜੀ ਯੋਜਨਾ ਸ਼ੁਰੂ ਕੀਤੀ ਹੋਈ ਆ ਕਿ ਆਪਣਾ ਲਾਲ ਲਕੀਰ ਦੇ ਅੰਡਰ ਜਿਹੜੇ ਵੀ ਘਰ ਆਉਂਦੇ ਨੇ, ਉਹਨਾਂ ਦੀ ਜਿਹੜੀ ਆ ਆਪਣੀ ਰਜਿਸਟਰੀ ਹੋਇਆ ਕਰੇਗੀ, ਬਕਾਇਦਾ ਰਜਿਸਟਰੀ ਹੋਇਆ ਕਰੇਗੀ।
ਰਜਿਸਟਰੀ ਹੋਏਗੀ ਬਕਾਇਦਾ,
ਉਹ ਸਾਡੇ ਹਲਕੇ 'ਚ ਤਕਰੀਬਨ ਲਗਭਗ ਉਹ ਮਿੰਤੀਆਂ ਵਗੈਰਾ ਜਾਂ ਲੈ ਗਏ ਹੋ ਗਏ ਹੋਏ ਨੇ ਆ, ਤਾਂ ਤਕਰੀਬਨ ਲਗਭਗ ਕਾਫੀ ਕੰਮ ਜਿਹੜੇ ਆ ਹੋ ਚੁੱਕੇ ਨੇ।
ਜੰਗੀ ਪੱਧਰ ਤੇ ਕੰਮ ਜਿਹੜਾ ਸ਼ੁਰੂ ਹੋਇਆ,
ਜੀ।
ਹਾਂਜੀ, ਬਾਕੀ ਹੋਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਦੱਸੋ ਸਾਨੂੰ।
ਤਾਂ ਹੋਰ ਵੀ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਬਾਕੀ ਅੰਦਰੋਂ ਵਿਖਾ ਦਿਓ ਤੁਸੀਂ।
ਬਈ ਲੋਕਾਂ ਨੇ ਕਹਿਣਾ ਕਿ ਅਸੀਂ harmeet singh sandhu ਨੂੰ ਵੋਟਾਂ ਪਾਵਾਂਗੇ, ਔਰ harmeet singh sandhu ਹੀ ਕਿਉਂ, ਆਮ ਆਦਮੀ ਪਾਰਟੀ ਕਿਉਂ?
ਆ ਬੰਦ ਕਰ ਕੇ ਜਵਾਬ।
ਵੋਟਾਂ ਦੇ ਵਿੱਚ ਹੋਰ ਵੀ ਪਾਰਟੀਆਂ ਖੜੀਆਂ, ਬੀਜੇਪੀ ਦੀ ਗੱਲ ਹੋਵੇ, akali dal ਦੀ ਗੱਲ ਹੋਵੇ, congress ਪਾਰਟੀ ਦੀ ਗੱਲ ਹੋਵੇ।
ਇਹ ਲੋਕਾਂ ਦੇ ਚਹੀਤੇ ਐਮਐਲਏ ਸਾਡੇ ਸਾਰਿਆਂ ਦੇ, ਤੇ ਤਾਂ ਕਰਕੇ ਲੋਕ ਦਿਲ ਖੁਸ਼ ਹੋ ਕੇ ਪਾਉਣ ਡੇ ਵੋਟਾਂ। ਤੇ ਬਾਕੀ ਪਿਛਲਾ ਤੁਸੀਂ ਇਹਨਾਂ ਦੀ ਕਾਰਗੁਜ਼ਾਰੀ ਵੇਖ ਲਓ, ਕਿੰਨੇ ਹਲਕੇ 'ਚ ਕੰਮ ਕੀਤੇ ਆ, ਜੇ ਸੜਕਾਂ ਪਏ ਜੋ ਕੁਛ ਸੀ ਇਹਨਾਂ ਦੇ ਟਾਈਮ ਦੇ ਹੀ ਬਣੇ ਆ। ਉਦੋਂ ਬਾਅਦ ਕੋਈ ਦਿਖਾ ਦਿਓ ਸਾਨੂੰ ਕੋਈ ਵਿਕਾਸ ਹੋਇਆ ਹੋਵੇ ਹਲਕੇ ਦਾ।
ਸਾਡੇ
ਜੀ।
ਤੇ ਹੁਣ ਵੀ ਜਦੋਂ ਦੇ ਹਲਕਾ ਇੰਚਾਰਜ ਲੱਗੇ ਆ, ਧੜਾ ਧੜ ਲੋਕਾਂ ਦੇ ਕੰਮ ਹੋ ਰਹੇ ਆ, ਧੜਾ ਧੜ ਧੜਾ ਧੜ।
ਹੁਣ ਵੀ ਕੰਮ ਹੋ ਰਹੇ ਆ। ਆਮ ਆਦਮੀ ਪਾਰਟੀ ਨਾਲ ਜੁੜਿਆ harmeet singh sandhu, ਔਰ ਜਿਹੜੇ ਕੰਮ ਲੋਕਾਂ ਦੇ ਰਹਿੰਦੇ ਆ ਹੁਣ ਤੱਕ, ਵਿਸ਼ਵਾਸ ਹੈ ਕਿ ਉਹ ਕੰਮ ਹੁਣ ਵੀ ਪੂਰੇ ਹੋ ਜਾਣਗੇ?
ਭਾਜੀ ਇੱਕ ਤਾਂ ਹੁੰਦਾ ਨਾ 100 ਚ 99%, 110% ਇੱਥੇ ਤੁਸੀਂ ਵੇਖ ਹੀ ਲੈਣਾ ਹਲਕੇ ਜਾ ਕੇ।
ਸਭ ਕੰਮ ਹੋਣ
ਉਹ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ ਗੱਲ ਕੀਤੀ ਹੈ, ਪਿਛਲੇ ਦਿਨਾਂ ਦੇ ਵਿੱਚ ਤਰਨ ਤਾਰਨ ਸਾਹਿਬ ਦੇ ਵਿੱਚ ਆਉਂਦੇ ਆ, ਤੁਹਾਨੂੰ ਮਿਲੇ ਸੀਗੇ ਗਰਾਊਂਡ ਲੈਵਲ ਤੇ ਆ ਕੇ?
ਹਾਂਜੀ, ਰੋਡ ਸ਼ੋਅ ਕਰਕੇ ਗਏ ਆ। ਹੁਣ ਫਿਰ ਇੱਕ ਰੋਡ ਸ਼ੋਅ ਰੱਖਣ ਲੱਗੇ ਆ।
ਬਿਲਕੁਲ ਮਿਲ ਜੇ।
ਬਾਕੀ ਇੱਕ ਦੋ ਤਿੰਨ ਦਿਨ ਤੱਕ ਮਾਨ ਸਾਹਿਬ ਦੀ ਵਾਈਫ ਨੇ ਆਉਣਾ, ਮੇਰੇ ਘਰੇ ਪ੍ਰੋਗਰਾਮ ਰੱਖਿਆ ਵਾ, ਤੋਂ ਆਂਦੇ ਵੀ ਸੱਦੋ ਸਾਰੇ ਭੈਣ ਭਰਾਵਾਂ ਨੂੰ, ਆਪਣੀਆਂ ਮੁਸ਼ਕਲਾਂ ਦੱਸਣ।
ਜੀ। ਤਾਂ ਇਹ ਤਰਨ ਤਾਰਨ ਸਾਹਿਬ ਦੇ ਆਮ ਲੋਕ ਆ ਜਿਹੜੇ ਗਰਾਊਂਡ ਲੈਵਲ ਤੇ ਲੋਕ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਆਪਣੇ ਤਰਕ ਦੇ ਨਾਲ, ਆਪਣੇ ਤਜਰਬੇ ਅਨੁਸਾਰ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।